ਨਹੀਂ ਤਾਂ ਦੁੱਧ ਪਾ ਲਈ ਤੂੰ ਮੈਂ ਹੋਰ ਲੈ ਆਵਾਂਗੀ ਮੁੱਖ।
ਮੈਂ ਖਾ ਰਹੀ ਰੋਟੀ।
ਦਾਦੀ ਬਣਾ ਰਹੀ ਰੋਟੀ। ਫਤਿਹ ਸਿੰਘ ਕੀ ਕਰ ਰਿਹਾ?
ਵਲੌਗ ਸ਼ੂਟ ਤੇ ਅਸੀਂ ਮੇਰੇ ਅੰਮਾ।
ਫਤਿਹ, ਮੇਰਾ ਫੋਨ ਕਿੱਥੇ ਪਤਾ ਦੂਸਰਾ? ਕਹਿੰਦਾ ਮੈਂ ਸੋਨੂੰ ਘਰੇ ਗਿਆ, ਸੋਨੂੰ ਮੈਨੂੰ ਕਹਿੰਦਾ ਜੁੱਤੀਆਂ ਲੈ ਕੇ ਅੰਦਰ ਨਾ ਵੜ। ਆਂਦਾ ਫਿਰ ਮੈਨੂੰ ਕਹਿ ਕੇ ਚੱਲ ਅੱਜ ਤੋਂ ਬਾਅਦ ਤੇਰੇ ਘਰੇ ਵੜਦਾ ਵੀ ਨਹੀਂ ਮੈਂ।
ਚਲੋ ਬਾਈਕਾਟ ਕਰਤਾ।
ਕਰਿਆ ਬਾਈਕਾਟ?
ਪੂਰਾ ਪੂਰਾ ਬਾਈਕਾਟ ਕਰਤਾ।
ਹੂੰ। ਕੀ ਹੋਇਆ, ਕੀ ਸੀ, ਕੀ ਗੱਲ ਕੀ ਹੋਈ?
ਚੱਪਲ ਲੈ ਕੇ, ਮਿੱਟੀ ਵਾਲੀ ਚੱਪਲ ਲਾ ਲੈ ਗਿਆ।
ਹੂੰ, ਅੱਛਾ।
ਮੈਂ ਕਿਹਾ ਤੁਹਾਡੀ ਮਿੱਟੀ ਬਾਲਾ ਲੈ ਕੇ ਆਂਦੀ ਆ ਨਾ ਅੰਦਰ।
ਤੇ ਪੁੱਤ ਫਿਰ ਕੀ ਹੋ ਗਿਆ? ਚੰਗੀ ਗੱਲ ਹੀ ਹੈ ਵੀ ਚੱਪਲ ਲੈ ਕੇ ਅੰਦਰ ਨਹੀਂ ਵੜਨਾ ਚਾਹੀਦਾ।
ਹੂੰ, ਫਿਰ
ਗਲਤ ਥੋੜੀ ਸੀ ਇੱਥੇ।
ਅੰਮਾ, ਪੈਕਿੰਗ ਕਰ ਲਈ?
ਹੂੰ। ਆਹੋ, ਕਰ ਲਈ, ਕੈਨੇਡਾ ਚੱਲੇ।
ਹੈ ਮੈਂ ਸੱਚੀ ਦੱਸੋ ਹੈ।
ਪੁੱਤ ਤਿਆਰੀ ਹੋਊਗੀ ਤੇ ਪੈਕਿੰਗ ਕਰਾਂਗੇ ਫੰਡ।
ਸ਼ਾਇਦ ਤਵਾ ਨਾ ਬੰਦ ਕਰਿਓ, ਉਹ ਵੀ ਆਉਣ ਵਾਲੇ ਨੇ। ਨਹੀਂ ਤੇ ਉੱਤੇ ਰੱਖ ਦੇ ਗੈਸ ਤਵਾ। ਹੋਰ।
ਆ ਫਿਰ ਤਾਂ ਤੁਸੀਂ ਆ ਗਏ ਹੋਏ।
ਮੈਂ ਲੈਣ ਆਈ ਆ ਕੁਛ ਫੇਰ ਤੋਂ ਆ ਗਈ।
ਤੂੰ ਉਹਨੂੰ ਕੀ ਕਿਹਾ ਭੈਣ ਨੇ ਕਿਹਾ ਚੱਪਲਾਂ ਲੈ ਕੇ ਨਾ ਵੜ।
ਯਾਰ, ਮਿੱਟੀ ਦੀਆਂ ਭਰੀਆਂ ਚੱਪਲਾਂ ਅੰਦਰ ਤੱਕ ਲੈ ਗਿਆ। ਮੈਂ ਇਹਨੂੰ ਕਿਹਾ ਨਾ ਲੈ ਕੇ ਜਾ।
ਪਰ ਇਹਨੂੰ ਕਿ ਮੈਂ ਗਈ ਹੈ ਨਾ ਜਿਹੜਾ ਮੈਂ ਲੈ ਗਿਆ।
ਹੈ ਪਟਿਆਲੇ ਬਰਫ਼ ਪੈਣ ਦੀ।
ਆਹੋ, ਗੜੇ ਪੈਣ ਦੇ।
ਮਿੱਟੀ ਯਾਰ, ਮੇਰੇ ਦੰਦਾਂ ਨੂੰ ਦਵਾਈ ਨੀ ਜਿਹੜੀ ਉਹਨੇ ਦਿੱਤੀ ਸੀ, ਕਿੱਥੇ ਆ ਉਹ ਦਵਾਈ?
ਪਤਾ ਨੀ, ਮੈਂ ਤੇ ਇੱਕੋ ਵਾਰੀ ਦਮ ਤੁਹਾਡੇ ਘਰੋਂ ਲਿਆਈ ਹਾਂ ਉਧਰੋਂ।
ਉੱਥੋਂ ਤੇ ਮੈਂ ਖੜੀ ਹੋਈ ਨਹੀਂ ਹੈਗੀ ਉੱਥੇ।
ਪਰ ਦਮੂ ਨੂੰ ਦਿੱਤੀ ਸੀ ਮੈਨੂੰ ਤਾਂ ਕੱਢ ਕੇ।
ਯਾਰ, ਉਹ ਮੈਨੂੰ ਚਾਹੀਦੀ, ਮੇਰੇ ਦੰਦਾਂ ਦਾ ਬੁਰਾ ਹਾਲ, ਦਰਦ ਹੋ ਰਹੀ ਹੈ।
ਉਹ ਡੱਬੇ ਜੇ ਉਹ।
ਨਹੀਂ, ਲਫਾਫਾ ਜਿਹਾ ਪੁੱਤ।
ਛੀ।
ਸ਼ੀ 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 ਸ਼ੀ।
ਦਾਦੀ।
ਮੈਂ ਸੱਟ ਵੱਜ ਗਈ।
ਉਹ ਪੈ ਗੇਟ ਹੀ ਇਹੋ ਜਿਹਾ।
ਤੇ ਅੱਜ ਦਾ ਵਲੋਗ ਅਸੀਂ ਉਰੇ ਖੜੇ ਤੱਕ ਤੱਕ ਪਿਆਰ ਹੋਈ। ਸਤਿ ਸ਼੍ਰੀ ਅਕਾਲ।
ਚਲ ਬਸ ਬੰਦ। ਕੀ ਰਹਿ ਗਿਆ ਸਮਝ ਤੋਂ ਬਾਹਰ ਹੋਇਆ ਪਿਆ, ਕੀ ਰਹਿ ਕੀ ਗਿਆ? ਸਬਜ਼ੀ ਚੁੱਕ ਲਓ। ਐਵੇਂ ਕੀ ਬੰਦ ਕਰਦਾ। ਚੰਗਾ ਮੰਮੀ, ਆ ਚੁੰਨੀ ਹੈ ਕਿਸੇ ਦੀ, ਮੈਂ ਨੀਤ ਨੂੰ ਦੱਸਾਂਗੀ ਫੋਨ ਤੇ, ਉਹ ਪਾ ਦੂਗਾ ਉਹਦੇ ਵਿੱਚ। ਕਿਸੇ ਕਸਟਮਰ ਦੀ ਚੁੰਨੀ ਹੈ, ਉਹ ਮੈਂ ਨੀਤ ਨੂੰ ਫੋਨ ਤੇ ਦੱਸ ਦੂੰਗੀ, ਤੂੰ ਆਪੇ ਵਿੱਚ ਪਾ ਦੂਗਾ ਉਹ।
ਹਾਂ, ਠੀਕ ਆ।
ਠੀਕ ਹੈ, ਹਾਂ ਚੰਗਾ, ਜਾਓ ਲੌਕ ਲੂਕ ਲਾ ਲਿਓ ਆਪਣਾ, ਠੀਕ ਹੈ।
ਉਹਨੇ ਨੀਤ ਨੂੰ ਕਹਿ ਉਧਰ ਨਾ ਵੜਿਆ ਰਹੇ ਸਾਰਾ ਦਿਨ। ਮੈਂ ਹਾਂ ਵੀ ਉਧਰ ਹੀ ਵੜਿਆ ਰਹੇ, ਮੈਂ ਇੱਥੇ ਇਕੱਲੀ ਬੈਠੀ ਰਹਾਂ।
ਕੋਈ ਨਾ, ਮੈਂ ਕਰਦੀ ਆ ਫੋਨ, ਉਹ ਪਤਾ ਨਹੀਂ ਉਦੋਂ ਨੂੰ ਐ ਹੁਣ ਵੀ ਚੱਲੀ ਮੇਰੀ ਮਾਂ ਸੋਹਰਾ। ਨਾ ਨਾ, ਭੇਜ ਦਿਓ ਉਹਨੇ, ਹੁਣੇ ਭੇਜਦੀ ਆ।
ਉਹਦਾ ਕੰਮ ਇਹੀ ਆ ਵੀ ਉੱਥੇ ਹੀ ਬੈਠਾ ਰਹੇ।
ਫਤਿਹ ਕਿੱਥੇ ਦਾ?
Hello guys.
ਆਏ ਪਨੀਤ ਨੂੰ ਮਿਲ ਕੇ ਆਈਏ। ਪਤਾ ਲੈ ਪਾਪਾ ਕੋ ਫੋਨ ਫੜ ਲਿਆ। ਲੈ।
ਉਹ ਪਰਨੀਤ ਮਿਲ ਤਾਂ ਲੈ ਭਰਾ ਨੂੰ। ਫੜ ਕੇ ਰੱਖ ਲਈ, ਜੀ ਕਰਨ ਦਿਆ ਜਾਣ ਨੂੰ ਤਾਂ। ਪਰਨੀਤ ਕਿੱਥੇ?
ਅਮਨ ਕੁੱਤਾ ਪਿਆ, ਉਹ ਨਹੀਂ ਬੋਲਿਓ।
ਇਹ ਮਿਲ ਤਾਂ ਲੈਂਦਾ।
ਮੇਰਾ ਤਾਂ ਤੁਸੀਂ ਕਿਤੇ ਕੈਨੇਡਾ ਚੱਲੀਆਂ ਜੇ ਨਾ।
ਨੀਤੂ,
ਇੱਧਰ ਨਾ ਆਹ ਚੀਜ਼ ਨੇ ਦਿਖਾਈ ਕੈਮਰੇ 'ਚ ਨਾ।
ਧਿਆਨ ਰੱਖੀ ਆਪਣਾ।
ਗੁੱਡੇ ਗੁੱਡੇ।
ਅੱਖਾਂ ਬੰਦ ਹੋ ਰਹੀਆਂ ਨੇ।
ਗੁੱਡਾ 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 ਹੋਇਆ ਈ।
ਗੁੱਡ ਆਇਆ ਹੀ ਬਸ ਇਹਨੂੰ।
ਛੋਟੀ ਉਹ ਫਾਊਂਡੇਸ਼ਨ ਨਹੀਂ ਹੈਗੀ ਛੋਟੀ ਕੋਈ?
ਫਾਊਂਡੇਸ਼ਨ ਛੋਟੀ ਡੱਬੀ ਪਈ ਤਾਂ ਹੈਗੀ ਕੋਈ।
ਦੇਖੀ ਜੇ ਕੋਈ ਪਈ ਦੇ ਦੇ ਭੈਣ ਬਣ ਕੇ।
ਚੰਗਾ ਪੁੱਤਰੀ।
ਸੁੱਤਾ ਪਿਆ ਤਾਂ ਮੈਨੂੰ ਲੱਗਦਾ ਜਿਵੇਂ ਬੁਖਾਰ ਹੋ ਜਾਂਦਾ ਉਹਨੂੰ, ਦੇਖਿਓ।
ਮਿੰਟ ਸੌਂ ਵੀ ਗਿਆ ਉਹ।
ਇਹਨੇ ਤਾਂ ਦਿਮਾਗ ਖਾ ਰੱਖਿਆ ਸੀ ਤਾਂ।
ਹੈਂ?
ਦਿਮਾਗ ਖਾ ਰੱਖਿਆ ਸੀ ਤੁਸੀਂ, ਕਦੇ ਉਹਨੂੰ ਕੁਛ ਬੋਲਦੇ ਸੀ, ਕਦੇ ਕੁਛ ਬੋਲਦੇ।
ਕਿਹਨੇ ਬੋਲਿਆ ਸੀ?
ਕੀ ਬੋਲਿਆ ਇਸਨੂੰ ਕੁਛ?
ਕਿਹਨੇ ਬੋਲਿਆ?
ਇਹ ਕਹਿੰਦੇ ਦੇ ਜਵਾਕ ਨੂੰ।
ਹੈਂ? ਕੋਈ ਗੱਲ ਨੀ, ਮੈਨੂੰ ਪਤਾ। ਚੰਗਾ ਫਿਰ ਠਹਿਰ ਕੇ ਉੱਠ ਕੇ ਦਾਦੀ ਕੋ ਵਗਦੀ। ਚੰਗਾ ਦਮੂ, ਉਧਰ ਗੇੜਾ ਮਾਰੀ ਚੰਗਾ, ਠੀਕ ਹੈ?
ਕੁਛ ਤਾਂ ਬੋਲੇ ਨਹੀਂ ਉਹਨੂੰ, ਕੀ ਬੋਲਿਆ ਕੁਛ?
ਕਹਿ ਰਿਹਾ ਮੈਨੂੰ ਟਿਕਣ ਨਹੀਂ ਦਿੰਦਾ ਮੈਂ ਚੱਪਲ।
ਦਮੂ ਚੰਗਾ, ਉਧਰ ਗੇੜਾ ਮਾਰੀ ਚੰਗਾ। ਘਰੇ ਕੋਈ ਚੀਜ਼ ਹੋਈ ਚੱਲਦੀ ਤੂੰ ਬੰਦ ਕਰ ਰਹੀ ਹੈ। ਦਮੂ, ਗੇਟ ਲਾ ਦੇ। ਪਰਸ ਮੈਨੂੰ ਦੇ ਦੇ ਇੱਕ।
ਕਿਉਂ, ਤੈਨੂੰ ਤਾਂ ਗਾਣੇ ਦੇਣਾ? ਤੂੰ ਕਿੱਥੇ ਚਲੀ? ਪੇਕੇ ਜਾਣਾ, ਪਰਸ ਲੈ ਕੇ ਨਵਾਂ।
ਮੈਂ ਕਿਹਾ ਕੋਈ ਚਾਹ ਵੀ ਹੋਵੇ ਜਾਣ ਦਾ।
3 ਵੱਜ ਗਏ ਨੇ।
3 ਵੱਜ ਗਏ ਨੇ, ਮੌਸਮ ਅੰਦਰ ਬਹਿ ਕੇ ਮੁੜ ਆਉਣਾ ਏ। ਹੋਰ
ਮੰਮੀ ਕਹਿੰਦੀ ਉਹਨਾਂ ਨੂੰ ਕਹਿ ਨਾ ਆਉਣ, ਗੱਡੀ ਗੰਦੀ ਹੋ ਜਾਣੀ ਹੈ।
ਹਾਂ, ਮੰਮੀ ਨੇ ਕਿਹਾ ਤੇਰਾ ਤਾਂ ਕੰਮ ਹੀ ਇਹੀ ਰਹਿਣਾ, ਕਦੀ ਕਹਿੰਦੀ ਆ ਜਾਓ ਤੇ ਕਦੀ ਕਹਿੰਦੀ ਨਾ ਆਓ।
ਆਹ ਮੈਂ ਗੱਡੀ ਗੰਦੀ ਹੋਈ।
ਆਉਂਦਾ ਉਹ ਸੁੱਤਾ ਪਿਆ ਹੈ, ਉਹ ਕਹਿੰਦਾ ਉੱਠ ਕੇ ਆਉਣਾ, ਸੌਂ ਗਿਆ।
ਥੋੜੀ ਜਿਹੀ ਫਿਰ ਲਾ
ਲੋ ਜੀ, ਘਰੋਂ ਚੱਲ ਪਏ ਆਪਾਂ ਬੜੀ ਕਾਹਲੀ ਦੇ ਵਿੱਚ। ਕੋਈ ਸਵਾਦ ਨਹੀਂ ਆਉਂਦਾ ਜਾਣ ਦਾ। ਕੋਈ ਸੁਗਣ ਤੈਨੂੰ ਸਵਾਦ ਆਉਂਦਾ ਕੋਈ ਜਾਣ ਦਾ? ਕੋਈ ਸਵਾਦ ਨਹੀਂ ਆਉਂਦਾ।
ਜਾਣ ਦੇ ਵਿਚਾਰੀ ਟਿਕਣ ਦੀ ਚੱਲ ਪੁੱਤ ਖੜਾ ਕਰ।
ਇੱਕ ਚੱਲੇ ਆ ਵੀ ਮਜਬੂਰੀ ਏ ਵੀ ਮਾਤਾ ਡੀਕਣ ਦੀ ਉੱਥੇ। ਮਾਤਾ ਵੀ ਸਾਡੀ ਹਿੰਡ ਦੀ ਐਡੀ ਪੱਕੀ ਏ ਨਾ ਕਿ ਪਤਾ ਨਹੀਂ ਸਾਰੇ ਹੀ ਕੰਗ ਇਹੋ ਜਿਹੇ ਹੁੰਦੇ ਨੇ ਕਿ ਸਾਡੇ ਵਾਲੀ ਇਕੱਲੀ ਇਹੋ ਜਿਹੀ ਏ। ਉੱਥੇ ਹੀ ਲੋਹੇ ਦਾ ਕੀ ਕਹਿੰਦਾ, ਲੋਹੇ ਦਾ ਥਾਣ ਬਣ ਕੇ ਬੈਠੀ ਏ। ਮੈਂ ਉੱਥੇ ਹੀ ਰਹਿਣਾ, ਇੱਥੇ ਤੇ ਮੈਂ ਜੇਲ੍ਹ ਕੱਟ ਕੇ ਗਈ। ਤੁਸੀਂ ਸਾਰੇ ਭੈਣ ਭਰਾਵਾ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਰਹਿ ਕੇ ਗਈ ਮਾਤਾ, ਵੀ ਉਹ ਜੇਲ੍ਹ ਕੱਟ ਕੇ ਗਈ। ਕਹਿੰਦੀ ਇੱਥੇ ਮੈਨੂੰ ਕਾਲੇ ਪਾਣੀ ਸਜ਼ਾ ਦਿੱਤੀ ਸੀ ਕਹਿੰਦੀ ਤੁਸੀਂ ਹੈਂ।
ਬਸ।
ਤੇ ਉੱਥੇ ਰਹਿਣਾ ਮਨਜ਼ੂਰ ਆ ਕੱਲੀ ਨੂੰ, ਤੇ ਇੱਥੇ ਨਹੀਂ ਆਉਣਾ ਹੈਗਾ।
ਉੱਥੇ ਵੀ ਜੀ ਨਹੀਂ ਲੱਗ ਰਿਹਾ।
ਹਾਂਜੀ, ਉੱਥੇ ਵੀ ਨੀ ਲੱਗ ਰਿਹਾ ਹੈਗਾ। ਉੱਥੇ ਵੀ ਪਤਾ ਨਹੀਂ ਘੜੀ ਚ ਕੀ ਹੋ ਜਾਂਦਾ।
ਪਤਾ ਨਹੀਂ ਜੀ ਕਿਹੋ ਜਿਹਾ ਜੀ ਬਣਿਆ ਹੋਇਆ, ਰੱਬ ਨੇ ਆਡੇ ਜੀ ਲਾਤਾ ਕੋਈ ਨਾ।
ਹੋਰ ਦੋਨਾਂ ਬਣਦਾ
ਬੱਚਿਆਂ ਦੇ ਨਾਲ ਰਲ ਕੇ ਰਹਿ ਕੇ ਵੀ ਨਹੀਂ ਜੀ ਲੱਗਦਾ ਹੈਗਾ ਤੇ ਉੱਥੇ ਵੀ ਨਹੀਂ ਜੀ ਲੱਗਦਾ ਹੈਗਾ।
ਉੱਥੇ ਲੱਗਦਾ ਨਾ ਫਿਰ।
ਹੁਣ ਉੱਥੇ ਵੀ ਨਹੀਂ ਲੱਗ ਰਿਹਾ ਵੀ ਛੇਤੀ ਆ ਜਾਓ, ਮੈਨੂੰ ਮਿਲ ਜਾਓ।
ਆਪਦੀ ਕੁੱਲੀ ਚ ਜੀ ਲੱਗਦਾ, ਕੁਛ ਮਰਜ਼ੀ ਹੋ ਜੇ। ਤੇ ਮੈਂ ਕਿਹਾ ਮੈਂ ਤੂੰ ਸਾਡੇ ਨਾਲ ਹੀ ਆ ਜੀ, ਫਿਰ ਤੈਨੂੰ ਛੱਡਣਾ ਹੀ। ਫਿਰ ਤੁਸੀਂ ਕੰਮੇ ਬਣ ਜਾਂਦੇ ਹੋ, ਤੁਹਾਨੂੰ ਕੰਮ ਬੜੇ ਪੈ ਜਾਂਦੇ ਨੇ। ਫਿਰ ਤੁਸੀਂ ਕਹਿਣਾ ਵੀ ਸਾਡਾ ਟਾਈਮ ਨਹੀਂ ਹੈਗਾ, ਮੈਂ ਉੱਥੇ ਫੇਰ ਫਸ ਜਾਣਾ, ਮੈਂ ਫੇਰ ਸਜ਼ਾ, ਮੈਨੂੰ ਜੇਲ੍ਹ ਹੋ ਜਾਣੀ। ਕਹਿੰਦੀ ਮੈਂ ਜੇਲ੍ਹ ਆ ਤੈਨੂੰ ਆਪ ਹੀ ਹੋ ਜਾਣੀ ਹੈ।
ਉਹ ਫਿਰ ਜੇਲ੍ਹ ਤਾਂ ਕਹਿੰਦੀ ਕੁੜਮਾਚਾਰੀ ਕਰਕੇ ਹੁਣ ਬਾਹਰ ਹੀ ਨਾ ਕਿਤੇ ਜਾ ਸਕਦੀ ਕਿ ਘਰੇ।
ਹੁਣ ਕਿਹੜਾ ਵੇਖ ਵੇਖ
ਵੇ ਭਰਾਵਾ,
ਕੀ ਹੈ ਯਾਰ?
ਆਹ ਰੇਹੜੀਆਂ 'ਚ ਵਾਲੇ ਮਰਵਾਉਂਦੇ ਆ ਦੂਜਿਆਂ ਨੂੰ ਵੀ ਨਾਲ।
ਇਸੇ ਰੇੜੀ ਨਾਲ ਨਾ, ਆਹ ਵਾਲੀ ਜਿਹੜੀ ਰੇੜੀ ਜਾਂਦੀ, ਇਸੇ ਰੇੜੀ ਨਾਲ ਸਾਡੇ ਡੈਡੀ ਦਾ ਐਕਸੀਡੈਂਟ ਹੋਇਆ ਸੀ। ਤੇ ਇੱਕ ਐਡੀ ਕੁ ਗੱਲ ਤੋਂ ਨਾ, ਛੋਟੀ ਜਿਹੀ ਰੇੜੀ ਤੋਂ ਵੀ ਡੈਡੀ ਸਾਡੇ ਦੀ ਇੱਕ ਹਿਸਾਬ ਨਾਲ ਵੀ ਮਰ ਕੇ ਹੀ ਖਹਿੜਾ ਛੁੱਟਿਆ ਵਿਚਾਰੇ ਦਾ। ਮੰਜੀ ਤੇ ਪਿਆ, ਬੁਰਾ ਹਾਲ, ਸਿਰਫ ਇੱਕ ਇਹ ਜਿਹੇ ਭਾਈ ਦੀ ਗਲਤੀ ਕਰਕੇ। ਉਹਨੇ ਡੈਡੀ ਹੋਰੀ ਆਪਣਾ ਆਰਾਮ ਨਾਲ ਆ ਰਹੇ ਸੀ, ਉਹ ਕੱਚੇ 'ਚ ਖੜਾ ਸੀ ਨਾ, ਤੇ ਉਹਨੇ ਰੇੜੀ ਰੋਡ ਤੇ ਚਾੜਤੀ, ਪਤਾ ਨਹੀਂ ਕਿੱਦਾਂ ਕੀ ਕੀਤਾ ਸੀ।
ਨਹੀਂ ਨਹੀਂ, ਉਹ ਆ ਰਿਹਾ ਸੀਗਾ, ਹਨੇਰਾ ਜਿਹਾ ਹੋਇਆ ਪਿਆ ਸੀਗਾ, ਦਿਖੀ ਹੈ ਨਹੀਂ ਰੇੜੀ। ਡੈਡੀ ਨੂੰ ਲੱਗਿਆ ਮੋਟਰਸਾਈਕਲ ਆ ਰਿਹਾ ਕਿਤੇ।
ਹਾਂ ਵੀ ਮੋਟਰਸਾਈਕਲ ਲੱਗੇ ਰੇੜੀ ਮਗਰ ਰੇੜੀ ਲੱਗੀ, ਹਾਂ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਹੈਗਾ ਮਗਰ।
ਮੋਟਰਸਾਈਕਲ ਪਿੱਛੇ ਲੱਗੀ ਹੁੰਦੀ ਰੇੜੀ, ਹਾਂ।
ਪਤਾ ਨਹੀਂ ਕਿਉਂ ਇਹੋ ਜਿਹੇ ਬੰਦਿਆਂ ਨੂੰ ਲਾਇਸੈਂਸ ਪਤਾ ਨਹੀਂ।
ਕਰੋ ਕੰਮ, ਬਟ ਸਾਲਾ ਕੋਈ ਸੇਫਟੀ ਵਾਲਾ ਨਾਲ ਰੱਖੋ ਨਾ ਨਾਲ ਵੀ, ਹਾਂ ਵੀ ਇਹ ਸਾਈਡਾਂ ਤੇ ਕੋਈ ਚੀਜ਼ ਲੱਗੀ ਹੋਈ ਹੈ, ਉੱਤੇ ਕੋਈ ਚੀਜ਼ ਲਾ ਕੇ ਰੱਖੋ।
ਉਹੀ ਤਾਂ ਗੱਲ ਏ ਉਹਨਾਂ ਨੂੰ ਕੀ। Unknown caller. Phone ਪਤਾ ਨਹੀਂ ਕਿਹਦਾ ਆ ਗਿਆ। ਬਾਕੀ ਰਸਤੇ 'ਚ ਕੁਲਵਿੰਦਰ ਉਹਦੀ ਸੁਣੀ ਵੀ ਨੀ ਵਿਚਾਰੀ ਨੇ ਕਾਹਦੇ ਵਾਸਤੇ ਤੁਹਾਨੂੰ ਫੋਨ ਕੀਤਾ ਸੀ।
ਪਤਾ ਹੀ ਹੈ ਕੰਮ। ਓ ਯਾਰ, ਇਹ ਹੈ ਬਸ ਐਂ ਟਾਈਮ ਪਾਸ ਕਰਦੇ ਫਿਰਦੇ ਨੇ, ਇਹ ਵੀ ਵਿਚਾਰੇ ਟਾਈਮ ਪਾਸ ਕਰਦੇ ਫਿਰਦੇ ਨੇ।
ਲੈ ਵਧੀਆ ਸੀ ਤੁਹਾਨੂੰ ਇੱਕ ਮਿੰਟ ਸਮਝ, ਤੁਹਾਨੂੰ ਆਹ ਮੈਡਮਾਂ ਨੂੰ ਤੁਹਾਡਾ ਨੰਬਰ ਕਿੱਥੋਂ ਮਿਲਦਾ ਇਹੋ ਜਿਹੀਆਂ ਨੂੰ ਹੈ?
ਉਹ ਰੱਖੀ ਮੈਡਮਾਂ ਹੋਈਆਂ ਸਾਰੇ ਪਾਸੇ।
ਉਹਨੇ ਤੁਹਾਡਾ ਨੰਬਰ ਕਾਹਤੋਂ ਮਿਲਦਾ, ਸਾਡਾ ਨੰਬਰ ਕਾਹਤੋਂ ਨਹੀਂ ਜਾਂਦਾ ਲੋਕਾਂ ਕੋਲੇ?
ਪਤਾ ਨਹੀਂ, ਕਿਉਂਕਿ ਮੈਂ ਜ਼ਿਆਦਾਤਰ ਸੋਸ਼ਲ ਮੀਡੀਆ ਨਾਲ ਜ਼ਿਆਦਾ ਜੁੜਿਆ ਹੋਇਆ ਨਾ ਮੈਂ।
ਹੋਰ ਬਹੁਤ ਜ਼ਿਆਦਾ ਜੁੜੇ ਨੇ ਸਾਨੂੰ 84 ਵਾਲੀਆਂ ਤੁਸੀਂ ਵੀਡੀਓ ਵੇਖ ਕੇ, ਜਿਹੜੀਆਂ ਅਸੀਂ ਵੀਡੀਓ ਤੋਂ 4 ਸਾਲ ਪਹਿਲਾਂ ਵੇਖੀ ਉਹ ਤੁਸੀਂ ਵੇਖੀਆਂ, ਬਾਅਦ ਚ ਹੁਣ ਵੇਖਦੇ ਹੋ ਹੈ।
ਕਈ ਵਾਰ ਜਿਹੜਾ ਕਿ ਨਾ ਮੇਰੇ ਨਾਂ ਤੇ ਸਾਰਾ ਕੁਝ।
ਜੋ ਵੀ ਨਾ ਕੋਈ ਜਿੱਦਾਂ ਕੋਈ ਕਿਤੇ ਕਹਿੰਦਾ ਕੀ ਹੁੰਦੀ ਹੈ, ਜਿੱਦਾਂ ਉਹ ਕੋਈ ਟਰੈਵਲਿੰਗ ਵਾਸਤੇ ਕੋਈ ਜਾਣਕਾਰੀ ਦੇਣੀ ਹੁੰਦੀ ਨਹੀਂ, ਹੋਟਲਾਂ 'ਚ ਫੋਨ ਨਹੀਂ ਹੁੰਦਾ ਕਿ ਵੀ ਸਰ ਤੁਸੀਂ ਆਓ।
ਨਹੀਂ, ਉਹ ਟਰੈਵਲਿੰਗ ਤੇ ਜਿਵੇਂ ਭਾਜੀ ਕਰਦੇ ਨੇ ਨਾ ਕਈ ਵਾਰੀ ਹੁਣ।
ਆ ਪੈਲੇਸ 'ਚ ਸੀ ਵਿਆਹ।
ਹਾਂ, ਇੱਥੇ ਸੀਗਾ।
ਇੱਥੇ ਆਏ ਤੁਸੀਂ? ਅੱਛਾ। ਤੇ ਕੁਲਵਿੰਦਰ ਨੂੰ ਇੰਨੇ ਕੁ ਫੋਨ ਆਉਂਦੇ ਕਦੇ ਕਿਸੇ
ਹੁਣ ਮੈਂ ਕਹਿੰਦਾ ਟੈਂਟ ਉਹੀ ਲੱਗੇ ਹੋਏ ਨੇ ਅਜੇ ਵੀ।
ਨਹੀਂ ਹੋਇਆ ਹੋਣਾ, ਉਦੋਂ ਬਾਅਦ ਹੋ ਗਏ ਹੋਣੇ ਵਿਆਹ ਕਈ। ਤੇ ਬਸ ਪੁੱਛੋ ਨਾ ਪ੍ਰਧਾਨ ਸਾਹਿਬ ਨੂੰ, ਉਹਨਾਂ ਨੂੰ ਪਤਾ।
ਉਹ ਹੋਟਲ ਬੁਕਿੰਗ ਵਾਸਤੇ ਕਹਿੰਦੇ ਨੇ ਵੀ ਹੋਟਲ ਬੁਕਿੰਗ ਬੁੱਕ ਕਰਾਓ, ਕਿਤੇ ਜਾਣਾ ਤੁਸੀਂ ਨੇ, ਟੂਰ ਕਰਨਾ ਹੈ।
ਅਸੀਂ ਕਿਤੇ ਨਹੀਂ ਜਾਣਾ, ਅਸੀਂ ਨਾਲੇ ਹੋਟਲ ਕਾਉਂਦੇ ਸਾਨੂੰ ਲੋੜ ਹੀ ਨਹੀਂ ਪੈਂਦੀ।
ਮੈਂ ਕਿਹਾ ਯਾਰ ਸਾਨੂੰ ਲੋੜ ਹੀ ਨਹੀਂ ਹੈਗੀ ਹੋਟਲ।
ਸਾਡੇ ਜੂੰਦੇ ਰਹਿਣ ਭੈਣ ਭਰਾ ਹੀ ਜਿੱਥੇ ਆਨੇ ਸਾਨੂੰ ਮਿਲ ਜਾਂਦੇ ਸਾਡੇ ਭੈਣ ਭਰਾ, ਉਹ ਸਾਨੂੰ ਹੋਟਲਾਂ 'ਚ ਰਹਿਣ ਹੀ ਨਹੀਂ ਦਿੰਦੇ ਹੈਗੇ। ਤੇ ਇੱਧਰ ਸਾਡਾ ਫਤਿਹ ਸਿੰਘ ਦਾ ਸਾਥੀ ਨਾਲ ਪ੍ਰਨੀਤ ਸਿੰਘ ਨਹੀਂ ਆਇਆ ਹੈਗਾ। ਮੇਰੀ ਮਜਬੂਰੀ ਸੀ, ਮੇਰੇ ਤੋਂ ਬਗੈਰ ਸਾਡੀ ਸਾਰੀ ਟੀਮ ਜਾ ਨਹੀਂ ਰਹੀ ਹੈਗੀ, ਇਹ ਤਾਂ ਮੇਰਾ ਆਉਣ ਦਾ ਕੋਈ ਇਰਾਦਾ ਨਹੀਂ। ਤੇ ਹੁਣ ਅਸੀਂ ਪਹੁੰਚਣਾ ਵੀ ਅੱਧੀ ਰਾਤ ਨੂੰ ਉੱਥੇ, 11 ਵਜੇ ਪਹੁੰਚਣਾ, ਸੌਂ ਕੇ ਰੋਟੀ ਖਾ ਕੇ ਸੌਂ ਕੇ ਹੀ ਆ ਜਾਣਾ ਏ। ਤੇ ਕੀ ਫਾਇਦਾ ਹੋਣਾ ਫਤਿਹ ਜਾਣ ਦਾ ਕਿ ਨਹੀਂ ਫਤਿਹ? ਫਤਿਹ ਪਤੰਗ ਵੀ ਨਹੀਂ ਚੜਾ ਸਕਦਾ,
ਇੱਕ ਦਿਨ ਥੋੜੀ ਰਹਿ ਕੇ ਆਣਾ, 2 ਦਿਨ।
ਇੱਕ ਦਿਨ ਹੀ ਰਹਿ ਕੇ ਆਉਣਾ ਉੱਥੇ, ਹੋਰ 2 ਦਿਨ।
ਉੱਥੇ ਮੀਂਹ ਇੰਨਾ ਪੈ ਜੇ ਨਾ, ਫਤਿਹ ਪਤੰਗ ਨਾ ਉਡਾ ਸਕੇ ਬਸ।
ਹਾਂ ਫਤਿਹ
ਚੱਲ ਜਹਾਜ਼ ਤਾਂ ਚੜਾ ਸਕਦਾ।
ਜਹਾਜ਼ ਵੀ ਨਹੀਂ ਚੜਾ ਸਕਦਾ।
ਜਹਾਜ਼ ਲੈ ਕੇ ਆਇਆ ਨਾਲ? ਲੈ ਪਾਡਾ ਪਾਡਾ ਕਿਸੇ ਥਾਂ ਦਾ।
ਜਹਾਜ਼ ਰੱਖਿਆ ਹੋਇਆ ਨਾਲ, ਜਹਾਜ਼ ਜਿੱਥੇ ਰੱਖਿਆ ਹੋਇਆ ਬੰਦਾ ਕੱਪੜਾ ਜਹਾਜ਼ ਰੱਖਿਆ ਹੋਇਆ।
ਫਤਿਹ ਇਹ ਤਾਂ ਗੱਲ ਗਲਤ ਏ। ਪਰਨੀਤ ਤੇਰਾ
ਤੜਵਾਉਣਾ ਹੈ ਨੇ ਉੱਥੇ ਅਸਤਰ,
ਚਾਰਜਰ ਤਾਂ ਲੈ ਕੇ ਆਇਆ ਕਿ ਨਹੀਂ ਉਹਦਾ?
ਦੋਸਤ
ਉੱਥੇ ਅਸਤਰ ਫਿਰਦੇ ਨੇ ਬਹੁਤ ਜ਼ਿਆਦੇ।
ਹੋਰ ਫਤਿਹ ਉੱਥੇ ਚੜ੍ਹਦੇ ਚੜ੍ਹਦਾ ਅਸਤਰ ਉੱਥੇ ਚਾਰਜਰ ਲਿਆਂਦਾ?
ਚਾਰਜਰ ਲਿਆਂਦਾ ਪਤਾ ਨਾਲ ਚਾਰਜਰ?
ਔਰ ਨਾਲੇ ਆ ਹਲੇ ਨੂੰ ਐਂਡਰੋਇਡ ਤੇ।
ਲੈ ਐਂਡਰੋਇਡ
ਲੈ,
ਉਹਦਾ ਜਿਹੜਾ ਨਹੀਂ ਐਂਡਰੋਇਡ ਤੇ ਲਾ ਲੇਗਾ, ਉਹਦੀ ਤਾਰ ਲਿਆਂਦੀ ਨਾਲ?
ਚਾਰਜ ਲਾ ਲਾਂਗੇ ਤਾਂ ਹੈਂ ਫਤਿਹ?
ਨਹੀਂ ਲਿਆਂਦੀ।
ਉਹ ਤਾਂ ਲਿਆਂਦੀ ਨਹੀਂ। ਚਲੋ।
ਚਲੋ।
ਫਤਿਹ ਦਾ ਦੋਸਤ ਵੀ ਨਾ, ਭਰਾ ਵੀ ਨਹੀਂ ਆਇਆ ਵੱਡਾ, ਤੇ ਸਵਾਦ ਵੀ ਨਹੀਂ ਆ ਰਿਹਾ ਫਤਿਹ ਨੂੰ ਸਫ਼ਰ ਦਾ।
ਦਿਖਾ ਜੀ ਬਸ ਅਸੀਂ
ਲਓ ਜੀ, ਬੱਲੂ ਕਿੰਨੇ ਸਾਲਾਂ ਬਾਅਦ ਚੱਲਿਆ?
ਮੈਂ
4 ਸਾਲ ਬਾਅਦ।
ਨਹੀਂ, ਪਹਿਲਾਂ ਹੀ
ਚਾਰ ਨਹੀਂ, ਜ਼ਿਆਦਾ ਹੋ ਗਏ।
ਜ਼ਿਆਦਾ ਹੋ ਗਏ।
ਹੋਇਆ ਅੰਦਰ।
ਖੰਨੇ ਰਹਿੰਦੇ ਸੀ ਬਿੰਦਰ ਤੁਸੀਂ? ਨਹੀਂ, ਖੰਨੇ ਨਹੀਂ, ਹਾਂ ਖੰਨੇ ਰਹਿੰਦੇ ਸੀ।
ਹਾਂਜੀ।
ਮੈਨੂੰ ਲੱਗਦਾ ਘੱਟੋ ਘੱਟ ਹਾਂ।
5-6 ਸਾਲਾਂ ਬਾਅਦ, 6 ਸਾਲਾਂ ਬਾਅਦ ਚੱਲਿਆ ਬੱਲੂ ਵਿਚਾਰਾ ਸਹੁਰੇ ਹੈ। ਬੱਲੂ ਜੀ ਸਾਲਾ ਹੋਵੇ ਤੇ ਗੱਲ ਹੋਰ ਹੋਵੇ ਕਿ ਨਹੀਂ?
ਉਹੀ ਤਾਂ ਚੱਕਰ ਹੈ।
ਹਾਂ, ਤਾਂ ਹੀ ਤਾਂ ਜੀ ਨਹੀਂ ਕਰਦਾ ਜਾਣ ਨੂੰ ਫਿਰ।
ਉਹ ਤਾਂ ਉਹ ਮੈਨੂੰ ਲੱਗਦਾ ਵੀ ਘਰੇ ਹੀ ਬੈਠੇ ਨੇ,
ਰਾਜਾ ਹੈਗਾ ਸੀ, ਥੋੜਾ ਟਾਈਮ ਪਾਸ ਵਧੀਆ ਹੋ ਜਾਂਦਾ ਸੀਗਾ।
ਹੋਰ
ਨਾ ਕਿਤੇ ਆਣਾ ਨਾ ਕਿਤੇ ਜਾਣਾ ਨਾ ਲੈਣਾ ਨਾ ਦੇਣਾ।
ਹਾਂ, ਅੰਦਰ ਬੈਠੇ ਰਹੋ, ਖਾ ਜਾਓ,
ਕਿਸੇ ਨੂੰ ਤਾਂ ਜਾਣਾ ਕੀ ਕਰਨਾ, ਬਸ ਆਪਦਾ ਬਟਾਲੇ ਬਟੂਲੇ ਜਾਵਾਂਗੇ ਕਣਕ ਨਹੀਂ।
ਖਾ ਜਾਓ, ਸੌਂ ਲਓ, ਖਾ ਲਓ, ਸੌਂ ਲਓ, ਬਸ ਇਹੀ ਚੀਜ਼ਾਂ ਹੁੰਦੀਆਂ ਨੇ।
ਆਪਾਂ ਕਰਨ ਕੀ ਜਾਣਾ ਸੀ, ਆਪਦੇ ਘਰੇ ਜਾਣਾ।
ਇਹੀ ਕੰਮ ਹੈ ਇਹਦਾ, ਇੱਕ ਹਿਸਾਬ ਨਾਲ ਰੈਸਟ ਕਰਨ ਚੱਲਿਆ ਸੀ,
ਰੈਸਟ ਵੀ ਨਹੀਂ ਹੋਣੀ ਉੱਥੇ, ਕੰਮ ਧੰਦੇ ਦਾ ਕਦੇ ਕਿਸੇ ਦਾ ਫੋਨ ਆ ਗਿਆ।
ਰੈਸਟ ਵੀ ਨਹੀਂ ਹੋਣੀ। ਸਹੀ ਗੱਲ ਹੈ। ਮੌਸਮ ਬੜਾ ਖਰਾਬ ਹੋਇਆ ਪਿਆ, ਇਹੋ ਜਿਹੇ ਮੌਸਮ 'ਚ ਕਿਤੇ ਜਾਣ ਨੂੰ ਜੀ ਨਹੀਂ ਕਰਦਾ ਹੈਗਾ, ਪਰ ਕੀ ਕਰੀਏ, ਜਾਣਾ ਪੈ ਰਿਹਾ। ਕਿਉਂਕਿ ਉਹ ਕਹਿੰਦੇ ਹੁੰਦੇ ਨਾ ਵੀ ਇਹ ਤਾਂ ਮਾਂ ਉਡੀਕਦੀ ਏ, ਉਦੋਂ ਬਾਅਦ ਕਿੰਨੇ ਉਡੀਕਣਾ, ਉਦੋਂ ਬਾਅਦ ਭਰਾ ਤੁਹਾਨੂੰ ਪਤਾ ਉੱਥੇ ਬੈਠਾ ਵਿਚਾਰਾ, ਉਹਨੇ ਬਾਹਰ ਹੋਣਾ, ਉਹਨੇ ਫਿਰ ਬਾਹਰ ਡੀਕਣਾ।
ਭਰਾ ਬਾਹਰੇ ਡਿੱਕਣਾ ਸਾਨੂੰ ਯੂਕੇ 'ਚ ਵੀ ਆ ਜਾਓ।
ਹੋਰ ਯੂਕੇ ਉਹਨੇ ਕਹਿਣਾ ਆ ਜਾਓ ਤੁਸੀਂ, ਇਹੀ ਕਦੀ ਉਹਨਾਂ ਨੂੰ ਕਹਿਣਾ, ਫਿਰ ਅਸੀਂ ਉਹਨਾਂ ਨੂੰ ਉਡੀਕਣਾ ਹਨਾ।
ਹਾਂ,
ਤੇ ਵਾਕਿਆ ਜਿੰਨਾ ਚਿਰ ਮਾਵਾਂ ਹੁੰਦੀਆਂ ਮਾਵਾਂ ਉਡੀਕਦੀਆਂ ਨੇ, ਇਹ ਤੇ ਗੱਲ ਵੱਖਰੀ, ਇਹ ਸਹੀ ਗੱਲ ਹੈ। ਕੱਲ ਇੱਕ ਭੈਣ ਦਾ ਫੋਨ ਵੀ ਆਇਆ ਸੀਗਾ ਨਾ, ਅੱਜ ਉੱਥੋਂ ਫੋਨ ਆਇਆ ਸੀ ਤਲਾਣੀਆਂ, ਉਹਨਾਂ ਦੇ ਨਾਨਕੇ ਨੇ ਬਹਾਦਰਗੜ੍ਹ ਉਹਨਾਂ ਦੇ ਵੀ, ਤੇ ਉਹ ਜਾਣਦੇ ਮੰਮੀ ਹੋਰਾਂ ਨੂੰ ਸਾਰਿਆਂ ਨੂੰ।
ਦੇਖੋ। ਹੂੰ। ਅੱਛਾ ਜੀ।
ਹਾਂ, ਉਹ ਕਹਿੰਦੇ ਦੀਦੀ ਮੇਰੇ ਵੀ ਤੇ ਨਾਨਕੇ ਬਹਾਦਰਗੜ੍ਹ ਨੇ, ਤੇ ਪਤਾ ਨੀ ਕੀ ਜਾਲਾਂ ਦੇ ਘਰੋਂ ਕਹਿੰਦੇ ਸਾਡੇ ਉਹਨਾਂ ਦੇ ਨਾਂ ਘਰ ਨੇ ਸਾਡੇ।
ਮੰਮੀ ਨੂੰ ਪਤਾ ਹੋਊਗਾ।
ਹਾਂ, ਤੇ ਕਹਿੰਦੇ ਉਹ ਕਹਿ ਰਹੇ ਮੇਰੀ ਮੰਮੀ ਹੈ ਨਹੀਂ, ਤੇ ਮੈਂ ਜਦੋਂ ਤੁਹਾਡੀ ਮੰਮੀ ਨੂੰ ਦੇਖਦੀ ਮੈਨੂੰ ਆਪਣੀ ਮੰਮੀ ਦੇਖਦੀ ਹੈ, ਤੇ ਬੜਾ ਰੋਂਦੇ, ਬੜਾ ਮਨ ਭਰਨ ਦੇ। ਹੁਣ ਉਹ ਕਹਿੰਦੇ ਦੀਦੀ ਮਾਂ ਵੀ ਮਾਵਾਂ ਹੀ ਉਡੀਕਦੀਆਂ, ਤੁਸੀਂ ਜਾਓ ਆਂਟੀ ਨੂੰ ਮਿਲ ਕੇ ਆਓ। ਮੈਂ ਆਂਟੀ ਨੂੰ ਚੁੱਕ ਲਿਆਉਣਾ ਨਾਲ ਹੀ। ਆ ਯਾਰ ਮੌਸਮ ਤੇ ਵਾਲਾ ਹੀ ਖਰਾਬ ਹੋਈ ਜਾਣ ਡਿਆ ਹਨਾ, ਗੰਦਾ ਮੌਸਮ, ਮੀਂਹ ਵੀ ਆਉਣ ਲੱਗ ਗਿਆ।
ਮੈਂ ਪਤਾ ਤੇਰਾ ਨਾ ਪਤੰਗ ਚੜੇ ਨਾ ਤੇਰਾ ਜਹਾਜ਼ ਚੜੇ, ਕੁਝ ਨਹੀਂ ਚੜਨਾ ਹੈਗਾ ਤੇਰਾ ਪਤਾ।
ਉਹ ਨਾ ਜਹਾਜ਼ ਉੱਡੇ ਫਤਿਹ, ਇਹ ਕੰਮ ਖਰਾਬ। ਫਤਿਹ ਨੂੰ ਗਾਣੇ ਲਾਉਣੇ ਵਿਚਾਰੇ ਨੇ।
ਅਤੇ ਬਸ ਸਿਰਫ ਮੇਰੇ ਨਾਲ ਸੌਊਗਾ।
ਬਸ ਸੌਂ ਕੇ ਉਹਦੇ ਚੱਲੇ ਸੀ ਸੌਣ, ਆਪਾਂ ਹੋਰ ਕੀ ਕਰਨ ਚੱਲੇ ਆ, ਸੌਂ ਕੇ ਆ ਜਾਣਾ ਸੀ।
ਅਸਤਰ ਨੂੰ ਮਿਲਣ ਚੱਲੇ ਆ, ਅਸਤਰ ਨੇ ਉੱਥੇ ਦੋ ਤਿੰਨ।
ਅਸਤਰ ਨਾਨੀ ਅਸਤਰ ਇਹਦੀ ਤੇ ਅਤੇ ਨਾਨੀ
ਸਾਰੇ ਸਾਰੀ ਸਭ ਦੇਖੀ ਸਵੇਰੇ ਕਿ ਬਾਹਰ ਮੰਡੀਰ ਇਕੱਠੀ
ਨਾਨੀ ਨੂੰ ਦੱਸਣਾ ਯਾਰ, ਨਾਨੀ ਦੁੱਧ ਦਾ ਲਿਆਇਆ ਕਰੇਗੀ ਉਧਰ।
ਫਤਿਹ ਨਾਨੀ ਅਸਤਰ ਆ, ਨਾਨੀ ਅਸਤਰ ਕੋ ਚੱਲਿਆ।
ਹੁੰਦੀ ਬਾਹਰ। ਦੇਖੀ ਯਾਰ, ਦੇਖ ਸਵੇਰੇ ਉੱਠਾ ਬਾਹਰ ਮੰਡੀਰ ਇਕੱਠੀ ਹੋਈ ਹੋਣੀ। ਉਹ ਗੁੱਡਾ ਉੱਠਣਾ ਯਾਰ, ਆਜੋ ਆਜੋ ਸਾਰੇ।
ਹਾਂ, ਆਈ ਬੋਈ ਨਾ ਮੈਂ ਦੁਬਾਰਾ ਕੁਝ ਕਰ ਦੂੰਗੀ, ਠੀਕ ਹੈ?
ਕੋਈ ਨਾ, ਟਰਾਈ ਕਰ ਲੈਣਗੇ ਜੀ।
ਹਾਂ, ਟਰਾਈ ਕਰ ਲੈਣਗੇ, ਠੀਕ ਹੈ?
ਹਾਂਜੀ ਓਕੇ, thank you.
ਜੇ ਕੁਝ ਘੱਟ ਵੱਧ ਹੋਈ welcome ਜੀ, ਸੌਰੀ, ਠੀਕ ਹੈ?
Okay ਜੀ। ਇਹਨਾਂ ਤੁਹਾਨੂੰ ਟਾਈਮ ਤੇ ਵੇਟ ਕਰਨੀ ਪਈ ਸਾਡੀ।
ਹਾਂ, ਕੋਈ ਨਹੀਂ, ਹਾਂ ਚਲੋ ਆਪਾਂ ਕੱਪੜੇ ਦਿੱਤੇ ਫੜਾ, ਸਾਡੀ ਦੀਦੀ ਹੋਰੀ ਵੇਟ ਕਰ ਰਹੇ ਸੀ, ਉਹਨਾਂ ਦੀ ਪ੍ਰੀ ਵੈਡਿੰਗ ਦਾ ਸੂਟ ਸੀ, ਮੈਰਿਜ ਦਾ ਜੇ ਬਣ ਰਿਹਾ ਆਪਣੇ ਕੋਲੇ,
ਕੋਈ ਨਾ।
ਪਾ ਕੇ ਹੁੰਦਾ ਉੱਤੇ ਲਾਇਆ ਗੱਡੀ।
ਤੇ ਹੁਣ ਆਪਾਂ ਚੱਲਦੇ ਆ। ਚਲੋ
ਇਹ ਤਾਂ ਰੇਡੀਓ ਵਗੈਰਾ ਚੱਲਦਾ ਉਹਦਾ ਐਂਟੀਨਾ ਹੈ।
ਇੱਕ ਵੀ ਭੇਡ ਪ੍ਰਧਾਨ ਗੱਡੀ ਥੱਲੇ ਆ ਗਈ ਨਾ, ਤੇਰੀ ਭੇਡ ਬਣਾ ਦੇਣੀ ਉਹਨਾਂ ਨੇ ਤੇਰੇ ਹਿਸਾਬ ਨਾਲ।
ਹੂੰ
ਤੇ ਮੇਰੀ ਕਾਹਤੋਂ ਬਣਾਉਣੀ, ਮੈਂ ਕਿਹੜਾ ਚਲਾਉਂਦੀ, ਮੈਂ ਕਿਹੜਾ ਫੜੋ ਫੜੋ ਇਹਨੂੰ, ਇਹਨੂੰ ਫੇਰੋ ਫੜ ਕੇ ਡਾਂਗ ਜਿਹੜੀ ਭੇਡਾਂ ਨੂੰ ਫੇਰਦੇ ਨਾ, ਇੱਧਰ ਹੀ ਫੇਰੋ।
ਨਾ ਤੇਰੀ ਬਣਾਉਣਗੇ।
ਅੱਛਾ, ਬਸ ਜੋਤੀ ਨੂੰ ਕਹਿ ਬਣਾ ਕੇ ਦੁੱਧ ਨੂੰ ਰੋਟੀ।
ਤੇ ਗਗਨ ਆਈ ਜਦੋਂ ਦੇ ਗੱਡੀ 'ਚ ਬੈਠੇ ਨਾ, ਕਿਸੇ ਦਾ ਕਿਸੇ ਦਾ ਫੋਨ ਆ ਜਾਂਦਾ ਸਾਨੂੰ, ਤੇ ਫਤਿਹ ਕਹਿੰਦਾ ਬੰਦ ਕਰ ਦੋ, ਬੰਦ ਕਰ ਦੋ। ਤੇ ਅਸੀਂ ਨਾ ਕਿੰਨੇ ਦਿਨ ਹੋ ਗਏ ਸਲਾਹ ਕਰਨੇ ਪਿੰਡ ਜਾਣ ਦੀ, ਸਾਡੀ ਸਲਾਹ ਨਹੀਂ ਕੋਈ ਬਣਦੀ। ਤੇ ਮੰਮੀ ਆ ਸਵੇਰੇ ਬੜੀ ਭਖੀ ਪਈ, ਬੜੀ ਭਖੀ ਪਈ, ਤੇ ਮੈਂ ਜਾ ਕੇ ਆਪਾਂ ਕਹਿਣਾ ਵੀ ਇੱਕ ਵਾਰ ਮਾਫੀ ਦੇ ਦੇ।
ਗੇਟ ਦਾ ਕੀ ਹਿਸਾਬ ਜ਼ਿਆਦਾ ਚੱਕਰ ਹੈ ਆਂਟੀ ਦਾ ਆਂਦੀ।
ਤੇ ਇਹ ਮਾਫੀ ਵਾਲਾ ਰਾਜ ਬੜਾ ਵੱਡਾ, ਤੁਹਾਨੂੰ ਇਹਦੀ ਵੀ ਕੋਈ ਸਟੋਰੀ ਸੁਣਾਵਾਂਗੇ ਜਦ ਪਿੰਡ ਪਹੁੰਚਾਂਗੇ ਨਾ।
ਹੂੰ।
ਤੇ ਮੰਮੀ ਨੇ ਇੱਕੋ ਵਾਰ ਜਾ ਕੇ ਇੱਕੋ ਗੱਲ ਕਹਿਣੀ ਉਧਰ ਬਸ ਹੱਥ ਜੋੜ ਕੇ ਵੀ ਪੁੱਤਰ ਇੱਕ ਵਾਰ ਮੰਮੀ ਇੱਕ ਵਾਰ ਮਾਫੀ ਦੇ ਦਿਓ, ਮੁੜ ਕੇ ਗਲਤੀ ਨਹੀਂ ਕਰਦੇ ਹੈਗੇ, ਠੀਕ ਹੈ ਨਾ?
ਪਤਾ ਨਹੀਂ, ਦੇਖਣਾ ਪੈਣਾ, ਗੱਡੀ ਵੀ ਦੂਜੀ ਵੱਡੀ ਅੰਦਰ ਜਾ ਕੇ ਦੇਖਦੇ ਆ ਕੇ।
ਤੇ ਅਸੀਂ ਪਹੁੰਚ ਗਏ ਆ। ਸਾਨੂੰ ਕੋਈ ਪਤਾ, ਮੈਂ ਕਹਿੰਦਾ ਮਲੇਸ਼ੀਆ ਲਿਖਿਆ ਹੋਇਆ ਉੱਪਰ, ਮਲਸੀਆ ਲਿਖਿਆ ਹੋਇਆ।
ਚੱਲ ਕੋਈ ਗੱਲ ਨਹੀਂ, ਦੇਖਦੇ ਆ ਆ ਕੇ ਫਿਰ ਝਾਕਾ।
ਨਕੋਦਰ 19 ਕਿਲੋਮੀਟਰ ਰਹਿ ਗਿਆ ਤੇ ਜਲੰਧਰ ਰਹਿ ਗਿਆ ਇੱਥੋਂ 44 ਕਿਲੋਮੀਟਰ ਹੈ।
ਠੀਕ ਹੈ।
ਤੇ
ਆਹ ਤਾਂ ਜੋਸ਼ੀ ਦੀ ਫੋਟੋ ਵੀ ਲਾਈ ਹੈ ਨਾ।
ਠੀਕ ਹੈ, ਠੀਕ।
ਆਹਾਂ, ਤੇ ਅਸੀਂ ਇੱਧਰ ਦੀ ਆਏ ਸੀ ਮੋਗੇ ਵੇਖ, ਨਾਲੇ ਕਹਿੰਦੇ ਮੋਗਾ ਚਾਹ ਜੋਗਾ ਤੇ ਚਾਹ ਸਾਨੂੰ ਤੇ ਕਿਤੇ ਦੇਖਦੀ ਨੀ ਮੋਗੇ ਚ ਕਿ ਨਹੀਂ।
ਬਸ ਹੁਣ ਆ ਜਾਣਾ ਸਾਡੀ। ਹਾਂ, ਬਸ ਦੁੱਧ ਲੈ ਆਇਓ ਕੱਲਾ ਮੱਝ ਵਾਲਾ।
ਅਸੀਂ ਜਦੋਂ ਵੀ ਇੱਧਰੋਂ ਦੀ ਆਉਂਦੇ ਭੁੱਖੇ ਹੀ ਮਰ ਜਾਂਦੇ ਅਸੀਂ।
ਹੂੰ।
ਠੀਕ ਹੈ, ਠੀਕ।
ਤੇ ਹੁਣ ਸਾਡੇ ਫਤਿਹ ਸਿੰਘ ਨੂੰ ਭੁੱਖ ਲੱਗੀ ਹੋਈ ਹੈ ਤੇ ਫਤਿਹ ਸਿੰਘ ਨੇ ਕੁਝ ਖਾਣਾ।
ਨਹੀਂ, ਚਾਹ ਨਹੀਂ, ਰਾਤੀ ਪੀਣ ਵਾਸਤੇ ਵੀ। ਉਹ ਤਾਂ ਕੱਲ ਬਣਾ ਦਾਂਗੇ
ਫਤਿਹ ਸਿੰਘ ਜਦੋਂ,
ਇੱਥੇ ਸਾਨੂੰ ਤਾਂ ਆਉਣਾ ਪਏਗਾ, ਦੀਦੀ ਨੂੰ ਸੂਟ ਦੇਣੇ ਸੀ
ਠੀਕ ਹੈ।
ਹਾਂ, ਅਸੀਂ ਨਾ ਬਰਨਾਲੇ ਸਾਡੇ ਸੂਟ ਫੜਾਉਣੇ ਸੀ।
ਕਿਸੇ ਦੇ।
ਭੈਣ ਭਰਾ ਤੁਹਾਨੂੰ ਦੱਸਿਆ ਕਿ ਪ੍ਰੀ ਵੈਡਿੰਗ ਸੀ ਉਹਨਾਂ ਦੀ, ਸੂਟਾਂ ਦਾ ਆਰਡਰ ਉਹਨਾਂ ਦਾ ਕਾਫੀ ਵੱਡਾ ਏ ਤੇ ਉਹਨਾਂ ਦੇ ਸਾਰੇ ਪਰਿਵਾਰ ਦੇ ਸੂਟ ਬਣ ਰਹੇ ਸੀ ਤੇ ਉਹ ਕਹਿੰਦੇ ਸਾਨੂੰ ਪ੍ਰੀ ਵੈਡਿੰਗ ਵਾਲੇ ਸੂਟ ਦੇ ਦਿਓ।
ਨਹੀਂ ਨਹੀਂ, ਤੁਸੀਂ ਰਹਿਣ ਦੇ, ਖਾਣਾ ਨਹੀਂ ਰੋਟੀ, ਬਸ ਦੁੱਧ ਲੈ ਆਇਓ।
ਤੇ ਉਹ ਫਟਾਫਟ ਅਸੀਂ ਉਹ ਰੈਡੀ ਕਰਕੇ ਦਿੱਤੇ। ਉਹ ਸੂਟਾਂ ਕਰਕੇ ਆਪਾਂ ਲੇਟ ਹੋ ਗਏ ਸੀ ਤੇ ਉਹ ਸੂਟ ਹੁਣ ਅਸੀਂ ਫੜਾ ਤੇ।
ਚੱਲ ਚੰਗਾ, ਫਤਿਹ ਨੇ ਗਾਣੇ ਲਾਣੇ ਨੇ, ਮੈਨੂੰ ਬੋਲੀ ਜਾ ਰਿਹਾ ਬਾਰ ਬਾਰ, ਕਹਿੰਦਾ ਫੋਨ।
ਮੇਰੀ ਟੈਨਸ਼ਨ ਸਿਰਫ 2 ਦਿਨਾਂ ਦੀ ਟੈਨਸ਼ਨ ਘਟੀ, ਉਸ ਤੋਂ ਬਾਅਦ ਫਿਰ ਲਗਾਤਾਰ ਟੈਨਸ਼ਨ ਹੀ ਟੈਨਸ਼ਨ ਹੈ ਕੰਮ ਦੀ।
ਉਹੀ ਖਾ ਲਿਓ ਬਸ। ਠੀਕ ਹੈ, ਠੀਕ।
ਚਲੋ ਕੋਈ ਗੱਲ ਨਹੀਂ, ਕਰਮਾਂ ਵਾਲਿਆਂ ਨੂੰ ਟੈਨਸ਼ਨ ਹੁੰਦੀ ਹੈ ਤੇ ਬਾਕੀ ਜੇ ਕੰਮ ਕਰਾਂਗੇ ਤੇ ਕਹਿੰਦੇ ਸੌਖੇ ਰਵਾਂਗੇ।
ਚਲ। ਹਾਂ, ਚਲ। ਚੰਗਾ, ਓਕੇ।
ਤੇ ਮੈਨੂੰ ਅੱਜ ਗਾਣਾ ਬੜਾ ਯਾਦ ਆਉਂਦਾ ਫਤਿਹ ਕਹਿੰਦਾ ਵੀ ਗਾਣਾ ਲਾਇਆ ਪਤਾ ਨੀ ਕਿਹੜਾ, ਮੱਥਾ ਲੋਹੇ ਨਾਲ ਮਾਰੀਦਾ ਲੋਕਾਂ ਨਾਲ ਨਹੀਂ, ਮੱਥਾ
ਹਾਂ ਹਾਂ, ਠੀਕ।
ਹੂੰ।
ਕੰਮ ਨਾਲ ਮਾਰੀਦਾ ਲੋਕਾਂ ਨਾਲ ਨਹੀਂ ਨਾ। ਕੰਮ ਨਾਲ ਮੱਥਾ ਮਾਰਿਆ ਕਰੋ, ਵਧੀਆ ਕਾਮਯਾਬ ਹੋ ਜਾਓਗੇ ਆਪਣੇ ਕੰਮ।
ਨਹੀਂ, ਮੱਥਾ ਲੋਹੀ ਨਾਲ ਮਾਰੇ ਦਾ ਇਹ ਲੋਕਾਂ ਨਾਲ।
ਨਹੀਂ, ਆਪਾਂ ਫਿਰ ਇਹ ਕਹਿਣਾ ਨਾ, ਆਪਾਂ ਮੱਥਾ ਕੰਮ ਨਾਲ ਮਾਰਦੇ ਆ, ਲੋਕਾਂ ਨਾਲ ਨਹੀਂ ਹੈਗਾ, ਠੀਕ ਹੈ?
ਚਲੋ ਵਲੌਗ ਬੰਦ ਕਰੋ, ਹੁਣ ਮੈਂ ਗਾਣਾ ਲਾਉਣਾ ਹੈ।
ਹਾਂ, ਇਸ ਕਰਕੇ ਆਪਣੇ ਕੰਮ ਤੇ ਧਿਆਨ ਰੱਖੋ।
ਬਲਵਿੰਦਰ ਬਾਸੀ ਪੁਰਤਗਾਲ, ਭਾਬੀ ਨੇ ਦਿਖਾਇਆ।
ਲੈ ਸਾਡੇ ਬਲਵਿੰਦਰ ਦਾ ਪੋਸਟਰ ਤੇ ਫੋਟੋ ਲੱਗ ਗਈ ਵੀ ਲਿਖਿਆ ਬਲਵਿੰਦਰ ਬਾਸੀ ਪੁਰਤਗਾਲ ਤੋਂ। ਓ ਹੋ ਹੋ।
ਫੋਟੋ ਤੇ ਦੇਖ ਕਿਹੜੀ ਸੋਹਣੀ ਲਾਈ ਅਮਨ।
ਸਾਡੇ ਪਿੰਡ ਕਬੱਡੀ ਕੱਪ ਹੋ ਰਿਹਾ।
ਹਾਂ, ਸਾਡੇ ਪਿੰਡ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ ਜੀ ਤੇ ਸਾਡੇ ਪਿੰਡ ਵਿੱਚ ਗੇਮਾਂ ਬਹੁਤ ਹੁੰਦੀਆਂ ਨੇ ਨਾ ਪ੍ਰਧਾਨ, ਕਾਫੀ ਵਾਰ ਵੀ ਗੇਮਾਂ ਹੋਈਆਂ ਨੇ, ਮੈਨੂੰ ਪਤਾ ਪਿਛਲੀ ਵਾਰ ਵੀ ਸ਼ਾਇਦ ਹੋਈਆਂ ਸੀ ਤੇ ਇਸ ਵਾਰ ਕਬੱਡੀ ਕੱਪ ਹੋਣ ਜਾ ਰਿਹਾ।
ਹੂੰ।
ਤੇ ਬਾਕੀ ਪਰ ਮੈਨੂੰ ਇਹ ਨਹੀਂ ਪਤਾ ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ।
ਉਹ ਜਿਹੜਾ ਪੋਸਟਰ ਬਣ ਰਿਹਾ, ਪੋਸਟਰ ਵਿੱਚ ਬਲਵਿੰਦਰ ਦੀ ਫੋਟੋ ਲੱਗੀ ਹੋਈ ਹੈ।
ਓਕੇ।
ਤੇ ਪੋਸਟਰ ਦੇ ਵਿੱਚ ਨਾਂ ਕੀ ਲਿਖਿਆ ਹੈ?
ਬਲਵਿੰਦਰ ਬਾਸੀ, ਬਲਵਿੰਦਰ ਬਾਸੀ ਪੁਰਤਗਾਲ।
ਬਲਵਿੰਦਰ ਸਿੰਘ।
ਹਾਂ, ਪੁਰਤਗਾਲ ਤੋਂ ਲਿਖਿਆ ਹੁੰਦਾ ਨਾ ਫਿਰ,
ਹਾਂ।
ਬੰਦ ਕਰੋ ਵਲੌਗ ਯਾਰ।
ਕੱਲਾ ਪੁਰਤਗਾਲ ਤੋਂ ਲਿਖਿਆ। ਹਾਂ, ਤੇ ਚਲੋ ਜੀ, ਹੁਣ ਫਿਰ ਤੁਹਾਨੂੰ ਪਿੰਡ ਜਾ ਕੇ ਮਿਲਦੇ ਆ ਜੇ ਅੱਗੇ ਰਸਤੇ 'ਚ ਕਿਤੇ ਕੋਈ ਗੱਲਬਾਤ। ਅੱਜ ਬਹੁਤ ਕੁਝ ਆਈ, ਬੜੇ ਸਟਾਪੇਜ ਤੇ ਖੜਨਾ, ਅਜੇ ਕਰਾਰੇ ਲੱਡੂ ਕਰਾਰੇ ਵੀ ਖਾਣੇ ਪ੍ਰਧਾਨ, ਗਾਜਰਾਂ ਦੇ ਅਚਾਰ ਨਾਲ, ਮੂਲੀਆਂ ਨਾਲ,
ਹਾਂ।
ਓਏ ਹੋਏ ਹੋਏ ਹੋਏ,
ਤੇ ਮੂੰਹ 'ਚ ਪਾਣੀ ਆਉਣ ਲੱਗ ਗਿਆ। ਛੇਤੀ ਪਹੁੰਚਾ ਦੇ ਪ੍ਰਧਾਨ ਉੱਥੇ ਗੱਡੀ ਹੈ। ਪ੍ਰਧਾਨ ਕਹਿੰਦਾ ਨਹੀਂ, ਮੈਂ ਐਵਰੇਜ ਲੈਣੀ ਗੱਡੀ ਦੀ। ਵੀ ਬਸ ਬੰਦਾ ਪੁੱਛੇ ਵੀ ਜੇ 22 ਲੱਖ ਲਾ ਕੇ ਐਵਰੇਜ ਲੈਣੀ ਤੇ ਫਿਰ ਫਾਇਦਾ ਕੀ ਸੀ? ਫਿਰ ਘਰੇ ਛੋਟੀ ਗੱਡੀ ਉਹ ਲੈ ਆਉਣੀ ਹੈ, ਐਵਰੇਜ ਲਈ ਜਾਣੀ, ਮਰੂਤੀ ਲੈ ਲੈਣੀ।
ਮਰੂਤੀ ਲੈ ਲੈਣੀ ਸੀ।
ਕਈ ਆ ਜਾਣੀਆਂ 22 ਲੱਖ ਵਿੱਚ, 22 ਮਰੂਤੀਆਂ ਆ ਜਾਣੀਆਂ ਪ੍ਰਧਾਨ। ਤੇ ਚਲੋ ਪਹੁੰਚਦੇ, ਫਤਿਹ ਨੇ ਗਾਣੇ ਲਾਉਣੇ ਆ, ਠੀਕ ਹੈ ਜੀ।